ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੰਮ ਦੇ ਜ਼ੋਰ ਦੇ ਵਿੱਚ ਵੀਡੀਓ ਬਣਾਉਣ ਦਾ, ਮੋਬਾਈਲ ਚੱਕਣ ਦਾ ਵੀ ਟਾਈਮ ਨਹੀਂ ਰਹਿ ਜਾਂਦਾ ਕਈ ਵਾਰ ਤਾਂ। ਹੁਣ ਅੱਜ ਸਵੇਰ ਦੇ ਟੈਨਸ਼ਨ ਹੀ ਟੈਨਸ਼ਨ ਵੀ ਦਿਮਾਗ ਤੇ ਚੱਲੀ ਜਾਂਦੀ ਆ, ਕਿਉਂਕਿ ਬੰਦੇ ਹੋ ਗਏ ਵਿਹਲੇ, ਮੂਹਰੇ ਕੱਦੂ ਨਹੀਂ ਹੋਇਆ, ਕਿਉਂਕਿ ਹੁਣ ਮੂਹਰੇ ਮੱਕੀ ਸੀਗੀ, ਮੱਕੀ ਦੇ ਚੱਲਦੇ ਕੱਦੂ ਨਹੀਂ ਹੋ ਰਿਹਾ ਸੀਗਾ ਤੇ ਮੋਟਰਾਂ ਬੰਦ ਹੀ ਖੜੀਆਂ ਸੀ ਕਾਫੀ। ਮੂੰਗੀ ਮਾਂਗੀ ਵੱਢੀ ਸੀ, ਉਹ ਮੋਟਰਾਂ ਬੰਦ ਸੀਗੀਆਂ। ਤੇ ਦੋ ਤਿੰਨ ਹੁਣ ਤੋਂ ਜ਼ੋਰ ਦਵਾਂਗੇ, ਫੇਰ ਕਿਤੇ ਜਾ ਕੇ ਗੱਲਬਾਤ ਬਣਨੀ ਆ, ਤਾਂ ਚੱਲੂ ਕੰਮ, ਤੇ ਨਹੀਂ ਤਾਂ ਔਖਾ ਹੋਇਆ ਹੋਇਆ ਸੀਗਾ ਕੰਮ ਦਾ ਸਾਰੇ ਦਾ ਹੀ। ਤੇ ਦਿਮਾਗ ਤੇ ਫਿਰ ਟੈਨਸ਼ਨ ਹੋ ਜਾਂਦੀ ਹੈ ਵੀ ਕੀ ਬਣੂ ਕੀ ਨਹੀਂ, ਹਨਾ, ਵੀ ਬੰਦੇ ਵਿਹਲੇ ਹੋ ਜਾਂਦੇ ਆ ਜਾਂ ਇਦਾਂ ਵਾ ਜਾਂ ਫਲਾਨਾ ਢਿਮਕਾ, ਹਨਾ। ਤੇ ਜੇ ਕਿਸੇ ਵੀਰ ਨੂੰ ਲੋੜ ਆ ਬੰਦਿਆਂ ਦੀ, ਨੇੜੇ ਤੇੜੇ ਵਾਲੇ ਨੂੰ ਲੈ ਜਾਓ, ਕੋਈ ਟੈਨਸ਼ਨ ਨਹੀਂ, ਵਾਧੂ ਆ ਬੰਦੇ, ਪਰ ਨੇੜੇ ਤੇੜੇ ਵਾਲੇ, ਦੂਰ ਵਾਲੇ ਨਹੀਂ, ਨੇੜੇ ਤੇੜੇ ਵਾਲੇ। ਆਪਾਂ ਰੋਟੀ ਦਿੰਦੇ ਸੀ, ਰੋਟੀ ਦਿੰਦਾ ਫਿਰਦਾ ਹਜੇ, ਸਵੇਰ ਦਾ ਬ੍ਰੇਕਫਾਸਟ ਡਿਲੀਵਰ ਕਰ ਰਿਹਾ। ਟਾਈਮ ਹੋ ਗਏ 9 ਵੱਜ ਚੱਲੇ ਆ, ਚਾਰ ਪੰਜ ਮੋਟਰਾਂ ਤੇ ਦੇ ਹਟੇ ਆ। ਕੰਬਾਈਨ ਕੋਲੇ ਜਾਣਾ ਹਜੇ ਬਾਕੀ ਆ, ਮੱਕੀ ਵੱਢਦੇ ਆ। ਤੇ ਇੱਕ ਆਪਣਾ ਇੱਧਰ ਹਜੇ ਜਾਣਾ ਬਾਕੀ ਆ, ਹੋਰ ਕਿੱਥੇ ਕਹਿੰਦੇ ਆ, ਹਜੇ ਇੱਥੇ ਇਹਨਾਂ ਨੂੰ ਦੇਣੀ ਆ ਬਾਈ ਹੋਣਾਂ ਨੂੰ ਰੋਟੀ, ਤਾਂ ਕਰਕੇ ਹਜੇ ਟਾਈਮ ਲੱਗ ਜਾਂਦਾ। ਫੇਰ ਆਪਾਂ ਆਪ ਖਾਣੀ ਆ, ਫੇਰ ਵਾਹੁਣ ਲੱਗਣਾ। ਖਿੱਚਣ ਲੱਗੇ ਹੋਏ ਆ ਕੰਮ, ਮੈਸੀ ਦੇ ਨਾਲ ਵੱਟਾਂ ਪਾਉਣ ਲੱਗਿਆ ਫਰੋਜ਼ ਆਪਣਾ। ਫਰੋਜ਼, ਇਹਦੇ ਉੱਤੇ ਵੀ ਲਾ ਦੇ ਗੇੜਾ। ਲਾਉਣਾ ਵਾ ਕਿ ਲੋੜ ਨਹੀਂ? ਲੰਘਾ ਦੇ, ਮੈਂ ਤਾਂ ਕਹਿੰਦਾ ਵਧੀਆ ਸਮਾਂ ਤੇ। ਬਾਈ, ਬਾਈ, ਇਹਨੂੰ ਪੂਰਾ ਵਧੀਆ ਖਾਲ ਬਣਵਾ ਕੇ ਨਾ, ਉਹ ਮੋਟਰ ਚਲਾ ਕੇ ਉਹ ਵੀ ਇਹ ਚ ਛੱਡ ਦੇ। ਜਾਂ ਐਂ ਕਰੀਏ, ਪਹਿਲਾਂ ਉਹ ਕੋਠੇ ਵਾਲੇ 'ਚ ਛੱਡ ਦਿੰਨੇ ਆ, ਕੋਠੇ ਵਾਲੇ 'ਚ। ਉਹ ਕੀਲਾ ਬਾਅਦ ਚੋਂ ਕਰਾਂਗੇ, ਉਹ ਕੋਠੇ ਵਾਲਾ ਕਰਵਾ ਲੈ। ਉਹ ਯਾਰ, ਉਹ ਖੱਤਾ ਬਾਅਦ ਚੋਂ ਕਰਾਂਗੇ ਕੀਲਾ, ਪਹਿਲਾਂ ਕੋਠੇ ਵਾਲਾ ਕਰਵਾ ਦੇ। ਇਹ ਆਪਣੇ ਮੂੰਗੀ ਵਾਲੇ ਖੇਤ ਆ, ਅੱਜ ਵਾਹ ਤੇ। ਪਹਿਲਾਂ ਤਾਂ ਇਉਂ ਸੀ ਵੀ ਜੇ ਮੀਂਹ ਪੈ ਗਿਆ, ਚਲੋ ਐਵੇਂ ਹੀ ਕੱਦੂ ਕਰਾਂਗੇ, ਤਾਂ ਹੁਣ ਅੱਜ ਵਾਹ ਤੇ ਆਪਾਂ ਪੂਰੇ ਵਧੀਆ ਸਵਾਰ ਕੇ ਵਾਹ ਗਏ ਆ ਤੇ ਵਾਹ ਕੇ ਫੇਰ ਇਹਨਾਂ ਨੂੰ ਕਰਦੇ ਆ ਹੱਲ ਪਾਣੀ ਇਹਨਾਂ ਦਾ। ਸਾਨੂੰ ਬੰਦੇ ਲੱਗੇ ਅੱਜ, ਸਾਰੇ ਬੰਦੇ ਹੀ ਝੋਨਾ ਲਾਉਣ ਵਾਲੇ, ਇੱਕ ਪਾਰਟੀ ਦਿਹਾੜੀ ਤੇ ਰੱਖ ਲਈ ਵੀ ਚਲੋ ਪਹਿਲਾਂ ਵੱਟ ਬੰਨੇ ਬਣਾ ਕੇ ਸਫਾਈ ਕਰਕੇ ਵੀ ਉਹ ਕਰਵਾ ਦਿਓ।
ਠੇਕੇਦਾਰਾ, ਖੂੰਜੇ ਖਾਂਜੇ ਨਾ ਸਮਾਰ ਕੇ ਜਿੰਦੇ ਨਾਲ ਬੰਦ ਕਰਵਾ ਦੀਂ, ਠੀਕ ਆ? ਲਓ ਜੀ, ਅੱਜ ਛੱਡਤਾ ਮੂੰਗੀ ਵਾਲੇ ਖੱਤਿਆਂ 'ਚ ਵੀ ਪਾਣੀ। ਇਹ ਮੋਟਰਾਂ ਆਪਣੀਆਂ ਨੇ, ਤਾਂ ਕਰਕੇ ਬੰਨੇ ਬੁੰਨੇ ਐਨ ਸਾਫ਼ ਕਰਵਾ ਦੇਣੇ ਆ। ਫੇਰ ਸਾਹਮਣੇ ਨੱਕੇ ਨੁੱਕੇ ਆਪੇ ਹੀ ਲਾਉਣੇ ਹੁੰਦੇ, ਚਲਾਉਣੀਆਂ ਕਰਨੀਆਂ ਬਸ। ਇਹ ਤਾਂ ਬਸ ਇੱਕ ਜਗ੍ਹਾ ਚੱਲੀ ਜਾਣੀ ਆ ਬਸ, ਇੱਕ ਮੋਟਰ ਬਸ। ਹੁਣ ਕੱਦੂ ਕਰਨ ਨੂੰ ਉਹ ਉੱਪਰੋਂ ਵੀ ਛੱਡਣ ਲੱਗੇ ਆ ਥੱਲੇ ਬਸ, ਹੋਰ ਕੁਛ ਨਹੀਂ। ਆਪਣੇ ਤਾਂ ਝੋਨੇ ਨੇ ਵੀ ਬੱਲੀਆਂ ਕੱਢ ਲਈਆਂ, ਦੇਖ ਲਓ, PR 126 ਆ, ਪੂਰੀ ਵਧੀਆ ਬੱਲੀ ਨਿਕਲੇ। ਇਹ ਆਪਾਂ ਨਾ ਲੁਕੋ ਕੇ ਬੀਜਿਆ ਸੀ, ਉੱਤੇ ਛੱਤ ਪਾਤੀ ਸੀ ਇਹਦੇ ਤੇ ਬੱਲੀ ਪੂਰੀ ਵਧੀਆ ਨਿਕਲੀ ਦੇ। ਲਓ ਜੀ, ਚੱਲਦਾ ਮੱਕੀ ਵਾਢੀ ਦਾ ਕੰਮ। ਬਸ ਆਪਣੇ ਇੱਥੇ 29 ਕਿੱਲੇ ਸੀਗੇ, ਇੱਥੇ 29 ਕਿੱਲਿਆਂ ਚੋਂ ਇੱਥੇ 7 ਕਿੱਲੇ ਮਾੜੇ ਆ ਆਪਣੇ, ਯਾਨੀ ਕਿ ਉਹ ਰੇਮ ਰਹਿ ਗਏ, ਬੀ ਵੀ ਹੋਰ ਬੀਜਿਆ ਸੀਗਾ ਤੇ ਉਹ ਰੇਮ ਰਹਿ ਗਏ, ਰਹੇ ਹੋਏ ਆ। ਤੇ ਬਾਕੀ ਹੁਣ ਦੇਖੋ ਝਾੜ ਕੀ ਨਿਕਲਦਾ ਜਾਂ ਕੀ ਨਹੀਂ ਨਿਕਲਦਾ। ਤੇ ਆਪਾਂ ਰੋਟੀਆਂ ਦੇਣ ਲੱਗੇ ਹੋਏ ਆ, ਰੋਟੀ ਦੇਣ ਆਇਆ ਸੀ ਇਹਨਾਂ ਦੀ। ਤੇ ਇੱਥੇ ਦੋ ਤਿੰਨ ਖੱਤੇ ਆ, 2, 2.25 ਕਿੱਲਿਆਂ 'ਚ ਪਾਣੀ ਤੋੜਿਆ ਹੋਇਆ। ਪਿਛਲੀ ਵਾਰ ਮੂੰਗੀ 'ਚ ਵੀ ਉਹਨਾਂ ਨੇ ਐਵੇਂ ਹੀ ਭਰਿਆ ਸੀਗਾ, ਮੂੰਗੀ ਚਾਰ ਵਾਰੀਆਂ 'ਚ ਵੱਢ ਹੋਈ ਸੀ। ਤੇ ਐਤਕੀ ਹੁਣ ਮੱਕੀ 'ਚ ਤੋੜਿਆ ਵਾ, ਆਪਦਾ ਝੋਨਾ ਲਾ ਲਿਆ ਨਾਲ। ਤੇ ਬਸ ਦੁੱਖ ਤਾਂ ਲੱਗਦਾ ਹੀ ਆ ਨਾ, ਕਿਉਂਕਿ ਸਭ ਨੂੰ ਇੱਕੋ ਜਿਹਾ ਹੀ ਹੁੰਦਾ। ਚਲੋ ਨਾਲ ਤੁਹਾਡਾ ਖੱਤਾ ਵਾ, ਪਾਣੀ ਨਾ ਟੁੱਟਣ ਦਿਓ ਯਾਰ, ਬਚਾ ਲਓ। ਨਾਲ ਬੰਦਾ ਖਾਲ ਜਿਹਾ ਹੀ ਪਾ ਦਿੰਦਾ ਜਾਂ ਇੱਕ ਰੋਟਾਵੇਟਰ ਦੀ ਫਾਂਟ ਹੀ ਛੱਡ ਦਿੰਦਾ ਵੀ ਯਾਰ ਮਾੜਾ ਜਿਹਾ ਝੋਨਾ ਬਾਅਦ ਚ ਲਾ ਦਾਂਗੇ, ਕੋਈ ਗੱਲ ਨਹੀਂ। ਤੇ ਪਰ ਨਹੀਂ, ਅਗਲਾ ਕਹਿੰਦਾ ਕਿਉਂ ਜੀ, ਉਹ ਤੇ ਸਾਨੂੰ ਕਿਹੜਾ ਵੀ ਮਤਲਬ ਆ, ਆਪਣਾ ਨਹੀਂ ਨਾ। ਦੁੱਖ ਜੇ ਸਭ ਦਾ ਸੇਮ ਹੋਵੇ ਫੇਰ ਕੋਈ ਦਿੱਕਤ ਨਹੀਂ ਹੁੰਦੀ। ਸਭ ਦਾ ਸੇਮ ਨਹੀਂ ਨਾ ਦੁੱਖ ਹੁੰਦਾ, ਜਿਸ ਤਨ ਲੱਗੇ ਉਹੀ ਤਨ ਜਾਣੇ। ਆਹ ਟਰਾਲੀ 'ਚ ਦਾਣੇ ਬਸ ਉਰੇ ਪਹੀ ਤੇ ਖੜਾ ਕੇ ਹੀ ਪੈਣੇ ਆ ਇਹ 'ਚ, ਕਿਉਂਕਿ ਖੱਤੇ ਨਾ ਡਾਕਰ ਆ, ਗਿੱਲੇ ਬਹੁਤ ਆ, ਐਵੇਂ ਮੁੜ ਕੇ ਕੰਮ ਹੋ ਜਾਂਦਾ ਇਹਨਾਂ ਦਾ। ਅੱਜ ਸ਼ੁਰੂ ਕਰਿਆ ਫਿਰ ਯੂਰੀਆ ਪਾਉਣ ਦਾ ਕੰਮ, ਕਿਉਂਕਿ ਲੇਟ ਹੋਈ ਜਾਂਦਾ ਸੀ। ਅੱਜ ਖਿੱਚਣਾ ਚੰਗਾ ਕੰਮ, ਕਿਉਂਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਪੈ ਜਾਵੇ ਅੱਜ ਪਾਉਣਾ ਵਾ। ਇੱਥੇ ਨਾ ਖੱਤਿਆਂ 'ਚ ਵੀਰੇ ਚੌਲ ਚੂਲ ਨਾ ਘੱਟ ਹੀ ਲੱਗੇ ਸੀ, ਕਿਉਂਕਿ ਪਹਿਲਾਂ ਇੱਥੇ ਸਫੈਦੇ ਵਾਲੇ ਸੀ, ਸਫੈਦੇ ਲੱਗਦੇ ਸੀ ਇਹ ਖੱਤੇ 'ਚ। ਤੇ ਖੱਤੇ 'ਚ ਘਾਹ ਇੰਨਾ ਜ਼ਿਆਦੇ ਆ ਕਿ ਦੇਖ ਲਓ, ਜੇ ਸਪਰੇਅ ਨਾ ਹੋਈ, ਆਹ ਦੇਖੋ ਖਾਲਾਂ ਤੇ ਕਿੰਨੀ ਛੇਤੀ ਘਾਹ ਹੋਇਆ, ਕਿੱਡਾ ਕਿੱਡਾ।
ਆਹ ਦੇਖ ਲਓ, ਐਵੇਂ ਸਿਆੜ ਖੜ੍ਹੇ ਆ, ਸਿਆੜ ਦੇ ਵਿੱਚ ਹੀ ਟਰੈਕਟਰ ਆ ਜਾਂਦਾ, ਕੋਈ ਝੋਨਾ ਦੱਬਿਆ ਨਹੀਂ ਜਾਂਦਾ, ਕੋਈ ਵਾਸਤਾ ਨਹੀਂ, ਐਨ ਪੂਰਾ ਵਧੀਆ ਕੰਮ ਚੱਲਦਾ। ਇੰਨੀ ਕੁ ਸਪੀਡ ਰੱਖਣੀ ਪੈਂਦੀ ਆ, ਹਾਈ ਸਪੀਡ ਕਰਕੇ ਨਾ ਸਪੀਡ ਬਹੁਤ ਜਾਇਜ਼ ਆ, ਇਹ ਬਹੁਤ ਵਧੀਆ ਵਾ ਵੀ ਬਸ ਸਪੀਡ ਬਾਹਲੀ ਨਹੀਂ ਰੱਖਣੀ ਪੈਂਦੀ, ਟਰੈਕਟਰ ਭਜਾਉਣਾ ਨਹੀਂ ਪੈਂਦਾ ਕਮਲਿਆਂ ਵਾਂਗੂ, ਬੰਦਾ ਪੂਰਾ ਵਧੀਆ ਚਲਾਈ ਜਾਂਦਾ ਨਾਰਮਲ ਜਿਹੇ ਤਰੀਕੇ ਨਾਲ, ਹਨਾ। ਤੇ ਆਹ ਦੇਖ ਲਓ ਝੋਨਾ ਵੀਰੇ ਆਪਣਾ ਮਸ਼ੀਨ ਦਾ ਲੱਗਿਆ ਹੋਇਆ, ਤੇ ਦੀਂਹਦੇ ਆ ਸਿਆੜ ਪੂਰੇ ਵਧੀਆ। ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਕੋਈ ਫਾਇਦਾ ਨਹੀਂ ਖੇਤੀ ਕਰਨ ਦਾ, ਵੀ ਝੋਨਾ ਨਹੀਂ ਵਧੀਆ, ਉਹ ਯੂਰੀਆ ਪਾਉਂਦੇ ਦਿਖਾਇਆ ਸੀ। ਵੀਰੇ ਉਹ ਤਾਂ ਨਾ ਸਾਡਾ ਖੇਤ ਕੋਲੇ ਸੀਗਾ, ਅਸੀਂ ਉੱਥੇ ਟਰਾਇਲ ਹੀ ਕਰਨਾ ਸੀ। ਉਹ ਝੋਨਾ ਦੀਂਹਦਾ ਘੱਟ ਸੀ, ਹੱਥ ਫੋਨ 'ਚ ਨਹੀਂ ਸੀ ਆਉਂਦਾ, ਕਵਰ ਹੁੰਦਾ, ਹਨਾ। ਤੇ ਨਹੀਂ ਤਾਂ ਮੈਂ ਦਿਖਾਉਣ ਨੂੰ ਤਾਂ ਫਿਰ ਉਹੀ ਚੀਜ਼ ਦਿਖਾ ਦਿੰਦਾ, ਹਨਾ। ਤੇ ਉਹ ਕੋਈ ਗੱਲ ਨਹੀਂ, ਜਿਹੜੇ ਵੀਰ ਨੇ ਕਮੈਂਟ ਕਰਿਆ ਸੀਗਾ ਉਹਦੇ ਤੇ, ਉਹ ਉਹਨੂੰ ਦਿਖਾਊਂਗਾ ਉਹੀ ਖੇਤ ਦਾ। ਹੁਣ ਉਹ 'ਚ ਇੱਕ ਯੂਰੀਆ ਪੈ ਗਿਆ, ਜਿੱਦਣ ਦੂਜਾ ਪਊਗਾ ਤੇ ਮੈਂ ਦਿਖਾਊਂਗਾ ਜ਼ਰੂਰ। ਆਹ ਦੇਖ ਲਓ ਝੋਨਾ, ਹਜੇ ਇਹਨੂੰ ਪਹਿਲਾ ਯੂਰੀਆ ਪੈਣ ਲੱਗਿਆ, ਠੀਕ ਨੀ, ਕਿਉਂਕਿ ਯੂਰੀਆ ਲੇਟ ਹੋ ਗਿਆ। ਤੇ ਜਾਣੀ ਕਿ ਜਿੱਥੇ ਝੋਨੇ ਦੀ ਲਾਈਨ ਆ, ਬਸ ਉਹਦੇ ਵਿੱਚ ਤੁਰੀ ਜਾਂਦਾ ਵਾ, ਉਹਦੇ ਵਿੱਚ ਪਈ ਜਾਂਦਾ ਵਾ, ਕੋਈ ਦਿੱਕਤ ਨਹੀਂ। ਆਹ ਦੇ ਮੇਰੇ ਉੱਤੇ ਵੱਜਦਾ ਰਿਓ ਆ ਕੇ, ਆਹ ਦੇ ਪਹੀ ਤੇ ਵੀ ਪੈਂਦਾ। ਹੈਲੋ, ਹਾਂਜੀ। ਆਹ ਦੇ ਵੀਰੇ ਜਿੱਥੇ ਹੁਣ ਨਾ ਲੀਹ ਪੈਂਦੀ ਆ, ਗਿਆ ਝੋਨੇ ਦੇ ਸਿਆੜਾਂ 'ਚ ਹੀ ਆ, ਹਨਾ। ਤੇ ਬਸ ਤੁਸੀਂ ਦੇਖਿਓ ਵੀ ਜਿੱਦਣ ਹੁਣ ਥੋੜ੍ਹੇ ਦਿਨਾਂ ਬਾਅਦ ਇਹ ਲੀਹ ਪਤਾ ਵੀ ਨਹੀਂ ਲੱਗਣੀ ਵੀ ਇੱਥੇ ਲੀਹ ਸੀ, ਐਵੇਂ ਆ। ਤੇ ਕਈ ਵੀਰ ਡਰਦੇ ਪੁੱਛਦੇ ਹੁੰਦੇ ਆ ਕਿ ਵੀਰੇ ਧੁੱਸਦਾ ਤਾਂ ਨਹੀਂ। ਵੀਰੇ ਯਾਰ ਧੁੱਸ ਜੂ, ਧੁੱਸ ਜਾਵੇ, ਕੱਢ ਲਾਂਗੇ ਸਾਲੇ ਨੂੰ। ਕਿਉਂਕਿ ਰਿਓ ਤਾਂ ਵੀਰੇ ਇਹਨਾਂ ਨਾਲ, ਇਹਦੇ ਨਾਲ ਹੀ ਪੈਣਾ ਯਾਰ, ਬੰਦਿਆਂ ਨਾਲ ਇੰਨਾ ਪੂਰਾ ਨਹੀਂ ਹੁੰਦਾ। ਜਿੰਕ ਨਾ ਵਿੱਚ ਨਹੀਂ ਜੰਮਦਾ, ਇਹਨਾਂ ਦੇ ਵਿੱਚ ਜੰਮੀ ਜਾਂਦਾ ਸਾਰਾ। ਆਹ ਦੇ, ਇਹਨਾਂ ਦੇ ਵਿੱਚ ਜੰਮੀ ਜਾਂਦਾ। ਇਹ ਪ੍ਰੋਬਲਮ ਆਉਂਦੀ ਆ। ਬੰਦ ਹੀ ਕਰਤਾ ਆਪਾਂ ਜਿੰਕ ਪਾਉਣਾ, ਮੈਂ ਕਿਹਾ ਰਹਿਣ ਦੋ ਯਾਰ ਪਾਉਣਾ, ਐਵੇਂ ਗਾਹ ਜਿਹਾ ਪਈ ਜਾਂਦਾ ਬਾਹਲਾ ਹੀ। ਕਿੰਨੀ ਵਾਰੀ ਸਾਫ਼ ਕਰ ਲਿਆ, ਦੁਬਾਰਾ ਦੁਬਾਰਾ ਜੰਮੀ ਜਾਂਦਾ। ਟੈਂਕੀ ਦੇ ਵਿੱਚ ਨਹੀਂ ਜੰਮਦਾ, ਨਹੀਂ ਅੱਗੇ ਟੈਂਕੀ ਦੇ ਵਿੱਚ ਇਕੱਠਾ ਹੋ ਜਾਂਦਾ, ਡਲੇ ਬਣ ਜਾਂਦੀ ਟੈਂਕੀ ਦੇ ਵਿੱਚ ਹੀ। ਤਾਂ ਕਰਕੇ ਹੁਣ ਮੈਂ ਕਿਹਾ ਇਕੱਲਾ ਯੂਰੀਆ ਪਾਈ ਚੱਲੋ ਬਸ, ਠੀਕ। ਕਿੰਨੇ ਗੱਟੂ ਲੈ ਕੇ ਆਏ ਸੀ? ਕਿੰਨੇ ਗੱਟੂ ਲੈ ਕੇ ਆਏ ਸੀ? ਕਿੰਨੇ ਪੈ ਗਏ?
ਕਿੰਨੇ ਪਾਏ ਆ ਇੱਕ 'ਚ? 19 ਪੈ ਗਏ। ਕਿਹੜਾ ਪਾਸਾ ਰਹਿੰਦਾ? ਦੇਖ ਲਓ ਵੀ ਕੰਮ ਕਿੰਨਾ ਨਿਬੜਦਾ ਹਨਾ। ਤੇ ਇਹ ਦੇਖ ਲਓ 12 ਕੁ ਵਜੇ ਆਏ ਆ ਇੱਥੇ, 12 ਕੁ ਵਜੇ ਤੋਂ ਆ ਕੇ 2 ਵਜੇ ਆ, 2 ਘੰਟਿਆਂ 'ਚ 30 ਕੁ ਗੱਟੂ ਪੈ ਗਏ। ਨਾਲੇ ਜਿੰਕ ਮਿਲਾ ਕੇ ਪਾਇਆ ਵਿੱਚ ਵਿੱਚ, ਉਹ ਸਾਫ਼ ਕਿੰਨੀ ਵਾਰ ਕਰਨਾ ਪਿਆ ਸਾ। ਤੇ ਇਹੀ ਆ ਨਜ਼ਾਰਾ ਇਹਦਾ। ਅੱਜ ਨਾ ਇੱਕ ਬਾਬੇ ਦੀ ਵੀਡੀਓ ਸ਼ੋਅ ਹੋਈ ਮੈਨੂੰ ਰੀਲ ਤੇ, ਕਹਿੰਦਾ ਜੇ ਆਈਲੈਟਸ ਦੇ ਵਿੱਚੋਂ ਨੰਬਰ ਨਹੀਂ ਆਉਂਦੇ ਨਾ, ਵੀ ਕੱਚ ਦੇ ਗਲਾਸ ਦੇ ਵਿੱਚ ਨੀਲ ਪਾ ਕੇ ਆਪਦੇ ਉੱਤੋਂ ਦੀ ਵਾਰ ਦੋ, 30 ਦਿਨ ਕਰਨਾ ਇਹ ਕੁਛ। ਵੀ ਸਾਲਿਆ ਵੀ ਜੇ 30 ਦਿਨ ਉਹਨਾਂ ਨੂੰ ਕਹਿ ਪੜ੍ਹ ਹੀ ਲਵੋ, ਵੀ ਜਿੰਨਾ ਜਿੰਨਾ ਧਿਆਨ ਉਹਨਾਂ ਨੇ ਉਹ ਤੇ ਦੇਣਾ, ਵੀ ਵਿੱਚ ਪਾ ਕੇ ਉੱਤੋਂ ਐਨ ਪੂਰਾ ਵਾਰਨਾ ਤੇ ਫੇਰ ਹਨਾ ਫਲੱਸ਼ ਕਰਨਾ, ਵੀ ਉਹਨਾਂ ਨੂੰ ਕਹਿ ਵੀ ਓਨੇ ਦਿਨ ਪੜ੍ਹ ਹੀ ਲਵੋ। ਹੈਂ, ਦਿਮਾਗ ਖਰਾਬ। ਫੇਰ ਤਾਂ ਇਹੀ ਗੱਲ ਆ ਵੀ ਪੇਪਰ ਖਾਲੀ ਰੱਖਿਆ ਹੋਵੇ ਵੀ ਬਸ ਕੋਈ ਕਿਸੇ ਵੀ ਚੀਜ਼ ਦਾ ਹਨਾ। ਤੇ ਹੁਣ ਸਾਲਾ ਨੀਲ ਹੀ ਵੱਧ ਵਿਕਣ ਲੱਗ ਗਿਆ ਉਹ ਦੇਖ ਲਈ ਉਦਣ ਦਾ, ਜਿਹੜੇ ਉਹ ਭਗਤ ਹੋਣਗੇ ਉਹ ਬਾਬਿਆਂ ਦੇ, ਉਦਣ ਦਾ ਪੱਕਾ ਨੀਲ ਵਿਕਣ ਲੱਗਿਆ ਹੋਊਗਾ, ਜਿਹੜੇ ਉਹ ਬਾਬੇ ਦੀ ਵੀਡੀਓ ਦੇਖਦੇ ਹੋਣਗੇ। ਪੂਰਾ ਜ਼ੋਰਾਂ ਤੇ ਚੱਲਦਾ ਉਹ ਨੀਲ ਵਿਕਣ ਦਾ ਕੰਮ। ਤੇ ਕਿਉਂਕਿ ਸੌਖਾ ਤਰੀਕਾ ਨਾ ਵੀ ਨਹੀਂ ਤਾਂ 3-4 ਲੱਖ ਰੁਪਈਆ ਦੇਣਾ ਪੈਣਾ ਵੀ ਉਹਦੇ ਉਹ ਕਰਨ ਨੂੰ, ਉਹ ਠੀਕ ਕਰਨ ਨੂੰ। ਵੀ ਨਹੀਂ ਚੁੱਪ ਕਰਕੇ ਨੀਲ ਨਾਲ ਨੰਬਰ ਆ ਜਾਣੇ ਆ। ਕਹਿੰਦਾ ਪੂਰੇ ਨੰਬਰ ਆਉਣਗੇ ਆਈਲੈਟਸ ਦੇ ਵਿੱਚੋਂ, ਵੀ ਬਸ ਆਪਦੇ ਸਿਰ ਦੇ ਉੱਤੋਂ ਦੀ ਨੀਲ ਵਾਰ ਦੋ ਬਸ। ਲੈ, ਦੇਖ ਲਓ ਕਹਾਣੀ, ਦੇਖ ਲਓ ਕਿੱਧਰ ਨੂੰ ਲੈ ਕੇ ਜਾਂਦੇ ਆ ਬੰਦੇ ਹਨਾ। ਧੰਨ ਓਏ ਧੰਨ ਹੋ ਤੁਸੀਂ, ਧੰਨ ਹੋ, ਇੰਨਾ ਝੂਠ ਬੋਲ ਲੈਂਦੇ ਹੋ ਜਿਹੜਾ। ਤੁਸੀਂ ਤਾਂ ਮਿਹਨਤਾਂ ਕਰਨੋਂ ਹਟਾਉਂਦੇ ਹੋ ਜਵਾਕਾਂ ਨੂੰ ਕਿ ਨਾ ਪੜ੍ਹਿਓ ਨਾ, ਇਹੀ ਤੰਤਰਾਂ ਮੰਤਰਾਂ ਦੇ ਵਿੱਚ ਹੀ ਛੱਡ ਦਿਓ ਤੁਸੀਂ। ਸ਼ਰਮ ਕਰ ਲਓ ਮਾੜੀ ਮੋਟੀ ਕਿ ਜਿਹੜਾ ਬੰਦਾ, ਜਿਹੜੇ ਜਵਾਕ ਵਿਚਾਰੇ ਪੜ੍ਹ ਕੇ ਮਿਹਨਤ ਕਰਕੇ ਨੰਬਰ ਲੈਂਦੇ ਆ, ਉਹ ਤੇ ਦੂਜੇ ਬੰਦੇ ਜਿਨ੍ਹਾਂ ਨੇ ਵਿਹਲੇ, ਉਹਨਾਂ ਤੇ ਕਿੰਨਾ ਅਸਰ ਪੈਂਦਾ। ਉਹ ਦਿਮਾਗ ਦੇ ਵਿੱਚ ਤਾਂ ਆਉਂਦਾ ਹੀ ਉਹ ਵੀ ਆਪਾਂ ਪੜ੍ਹਨਾ ਵਾ ਤੇ ਆਪਾਂ ਪੜ੍ਹ ਕੇ ਨੰਬਰ ਲੈਣੇ ਆ ਤੇ ਦੂਜੇ ਬੰਦਿਆਂ ਨੇ ਨੀਲ ਵਾਰ ਕੇ ਨੰਬਰ ਲੈ ਲੈਣੇ ਆ ਨਾ। ਸੱਚੀ ਕਹਿੰਦਾ ਕਰੇ ਇਹੋ ਜਿਹੇ ਬੰਦੇ ਦਾ ਪੱਕਾ ਉਹ ਕਰੇ, ਇੱਕ ਪੇਪਰ ਖਾਲੀ ਰੱਖਿਆ ਹੋਵੇ, ਨਾਲ ਇਹਨੂੰ ਕਵੇ ਵੀ ਮੈਂ ਤਾਂ ਯਾਰ 30 ਦਿਨ ਨੀਲ ਵਾਰਿਆ ਸੀ ਤੇ ਨੰਬਰ ਸਾਲੇ ਮੇਰੇ ਆਏ ਨਹੀਂ, ਤੂੰ ਤਾਂ ਕਹਿੰਦਾ ਸੀ ਨੰਬਰ ਆਉਣਗੇ ਪੂਰੇ। ਹੈਂ, ਫਿਰ ਇਹ ਆ ਕਹਾਣੀ ਸਾਡੀ। ਬਾਹਲਾ ਯਾਰ ਗੁੰਮਰਾਹ ਕਰਦੇ ਆ ਆਪਣੇ ਜਨਤਾ ਨੂੰ ਨਾ, ਆਪਣੇ ਜਵਾਕਾਂ ਨੂੰ, ਤੇ ਪੰਜਾਬੀਆਂ ਨੂੰ ਤਾਂ ਮਗਰ ਮਿੰਟ 'ਚ ਲਾਉਂਦੇ, ਮਿੰਟ 'ਚ ਲਾ ਲੈਂਦੇ ਆ ਮਗਰ ਪੰਜਾਬੀਆਂ ਨੂੰ ਆਪਣੇ।
ਹਟ ਜਾਓ ਵੀਰੇ, ਇਹਨਾਂ ਦੇ ਮਗਰ ਲੱਗਣਾ ਹਟ ਜਾਓ। ਕਿਸੇ ਨੇ ਇਹਨਾਂ ਨੇ ਕੁਛ ਨਹੀਂ ਦੇਣਾ। ਵਾਹਿਗੁਰੂ, ਜਿਹੜੇ ਜਿਹੜੇ ਧਰਮ ਨੂੰ ਵੀ ਆਪਾਂ ਬਿਲੋਂਗ ਕਰਦੇ ਹਾਂ, ਉਹ ਧਰਮ ਤੋਂ ਬਿਨਾਂ ਤੁਹਾਨੂੰ ਕੁਛ ਨਹੀਂ ਮਿਲਣਾ, ਠੀਕ ਨਹੀਂ? ਆਪਦੇ ਧਰਮ ਨੂੰ ਬਿਲੋਂਗ ਕਰਦੇ ਹੋ, ਉਹਦੇ ਧਰਮ ਦੀ ਪੂਜਾ ਪਾਠ ਉਹਦਾ ਕਰੋ, ਚਾਹੇ ਜੋ ਮਰਜ਼ੀ ਆ, ਤੇ ਪਰ ਇਹਨਾਂ ਦੇ ਮਗਰ ਨਾ ਲੱਗੋ। ਤੰਤਰਾਂ ਮੰਤਰਾਂ ਦੇ ਨਾਲ ਜਾਂ ਐਂ ਆਹ ਕੁਛ ਕਰਨ ਦੇ ਨਾਲ ਕੁਛ ਨਹੀਂ ਹੁੰਦਾ ਵੀਰੇ, ਕੁਛ ਨਹੀਂ ਹੁੰਦਾ, ਠੀਕ ਨਹੀਂ? ਬਿਲਕੁਲ ਕੁਛ ਨਹੀਂ ਹੁੰਦਾ। ਜੇ ਇਹਨਾਂ ਨੂੰ ਪਤਾ ਹੋਵੇ ਤਾਂ ਉਦਣ ਉਹ ਇੱਕ ਵਾਇਰਲ ਹੋਈ ਸੀ ਵੀਡੀਓ, ਲੜਾਈ ਹੁੰਦੀ ਸੀ, ਠੀਕ ਨਹੀਂ? ਤਾਂ ਉਹ ਫਿਰ ਲੜਾਈ ਵੀ ਰੋਕ ਲੈਂਦਾ ਵੀ ਅੰਦਰ ਕਮਰੇ 'ਚ ਬੈਠੇ ਨੂੰ ਪਤਾ ਲੱਗ ਗਿਆ ਹੋਣਾ, ਵੀ ਪਹਿਲਾਂ ਹੀ ਪਤਾ ਲੱਗ ਗਿਆ ਹੋਣਾ ਵੀ ਲੜਾਈ ਹੋਣੀ ਆ ਜਾਂ ਇਹੋ ਜਿਹਾ ਕੁਛ ਹੋਣਾ, ਉਹ ਵੀ ਰੁਕ ਸਕਦੀ ਸੀ, ਹੈ ਨਾ? ਤੇ ਉਹ ਛੱਡੋ, ਇਹਨਾਂ ਨੂੰ ਕੁਛ ਨਹੀਂ ਪਤਾ, ਠੀਕ ਹੈ? ਆਹ ਦੇਖ ਲਓ ਵੀਰੇ, ਟਰੈਕਟਰ ਕਿੱਥੋਂ ਦੀ ਗਿਆ, ਤੁਹਾਨੂੰ ਲੱਗਦਾ ਪਤਾ? ਵੀ ਦੱਸੋ ਮੈਨੂੰ, ਦੇਖ ਲਓ ਕਿੱਥੋਂ ਦੀ ਟਰੈਕਟਰ, ਠੀਕ ਨਹੀਂ? ਐਨ ਜਮਾ ਲੀਹ ਲੂਹ ਦਾ ਕੋਈ ਚੱਕਰ ਨਹੀਂ ਹੁੰਦਾ ਵੀਰੇ, ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਤੇ ਪੂਰਾ ਵਧੀਆ ਰਿਓ ਪੈਂਦਾ ਇਹਦੇ ਨਾਲ। ਤੇ ਬਾਕੀ ਇਹ ਗੱਲ ਆ ਕਿ ਜਿਹੜੀ ਸਾਲੀ ਜਾਨ ਸੌਖੀ ਆ, ਬਸ ਮੇਨ ਗੱਲ ਤਾਂ ਇਹੀ ਆ ਵੀ ਜਿਹੜੀ ਜਾਨ ਸੌਖੀ, ਠੀਕ ਨੀ? ਵੀ ਕਿੰਨਾ ਪੈ ਜਾਂਦਾ ਦਿਹਾੜੀ ਦੇ ਵਿੱਚ, ਕਿੰਨਾ ਪੈ ਜਾਂਦਾ। ਠੀਕ ਨੀ? ਆ ਦੁਪਹਿਰੋਂ ਜੇ ਬਾਅਦ ਉਦੋਂ ਕੋਈ ਸਟਾਰਟ ਕੀਤਾ ਆਪਾਂ 12 ਕੁ ਵਜੇ ਨੂੰ, 30 ਕਿੱਲੇ ਉੱਧਰ ਪਾਏ ਤੇ ਆਹ 30 ਕਿੱਲੇ ਤੋਂ ਉੱਪਰ ਇੱਧਰ ਪੈ ਜਾਣਾ ਵਾ ਬਸ, ਦੇਖ ਲਓ, ਠੀਕ ਨੀ? ਇੰਨਾ ਕੁ ਟਾਈਮ ਨਾਲ ਇੰਨਾ ਰਿਓ ਪੈ ਜਾਂਦਾ ਤਾਂ ਹੋਰ ਕੀ ਚਾਹੀਦਾ। ਵਾਹੀ ਚੱਲਦੀ ਆ ਮੂੰਗੀ ਵਾਲੇ ਖੱਤਿਆਂ ਦੀ ਤੇ ਬਸ ਇੱਕ ਆਹ ਖੱਤਾ ਵਾਹ ਕੇ ਇਹ ਤੋਂ ਬਾਅਦ 3 ਕਿੱਲੇ ਰਹਿ ਜਾਣੇ ਆ ਮੂੰਗੀ ਵਾਲੇ ਵਾਹੁਣ ਵਾਲੇ ਬਸ। ਫਿਰ ਉਸ ਤੋਂ ਬਾਅਦ ਨਹੀਂ ਵਾਹੀ ਸੁੱਕੀ ਹੈਗੀ। ਅੱਜ ਸਾਰੇ ਪਾਸੇ ਸੁੱਕੀਆਂ ਵਾਹੀਆਂ ਕਰਨ ਲੱਗੇ ਹੋਏ ਆ ਵੀ ਜਿਹੜੇ ਹਲਾਂ ਨਾਲ ਵਾਹੁਣ ਵਾਲੇ ਸੀ ਉਹਨੂੰ ਹਲਾਂ ਨਾਲ ਵਾਹੁੰਦੇ ਆ, ਜਿਨ੍ਹਾਂ ਤੇ ਕਣਕ ਬੀਜੀ ਹੋਈ ਸੀ। ਤੇ ਇਹ ਦੂਜੇ ਲੋਟ ਚੱਲਦੇ ਆ ਤੇ ਇਹ ਦੂਜੇ ਲੋਟ। ਇਹ ਤਵੀਆਂ ਨਾ ਬਹੁਤ ਵਧੀਆ ਕੰਮ ਕਰਦੀਆਂ ਤਵੀਆਂ। ਤੋਰਾ ਟਰੈਕਟਰ ਦਾ ਇੰਨਾ ਵਾ, ਗੱਲ ਹੀ ਛੱਡ ਦਿਓ ਇਹਦੇ ਤੇ। ਪੂਰਾ ਵਧੀਆ ਤੋਰਾ ਬਣਦਾ।
ਤਵੀਆਂ ਕੰਮ ਵੀ ਬਹੁਤ ਕਰਦੀਆਂ ਨੇ। ਨਾ ਖੱਤਾ ਉੱਚਾ ਨਹੀਂ ਮੈਂ ਕਰਨਾ, ਖੱਤੇ ਨੂੰ ਬਰੀਕ ਬਹੁਤ ਕਰਨਾ। ਇਹ ਕੁਆਲਟੀਆਂ ਨੇ ਇਹ 'ਚ। ਬਹੁਤ ਸੋਹਣੀਆਂ ਚੱਲਦੀਆਂ ਤਵੀਆਂ। ਇੱਕ ਨਾ ਬਹੁਤ ਵੀਰ ਮੈਨੂੰ ਕਹਿੰਦੇ ਆ ਕਮੈਂਟਾਂ ਦੇ ਵਿੱਚ ਜਾਂ ਮੈਸੇਜ ਵੀ ਆਉਂਦਾ, ਵੀਰੇ ਤੁਸੀਂ ਤਵੀਆਂ ਵਾਲੇ ਜਿੰਦਰੇ ਨਾਲ ਵੱਟ ਨਹੀਂ ਪਾਉਂਦੇ। ਵੀਰੇ ਤਵੀਆਂ ਵਾਲਾ ਜਿੰਦਰੇ ਨਾਲ ਵੱਟ ਨਾ, ਜਿਹੜਾ ਬੰਦਾ ਟਰੈਕਟਰ ਤੇ ਬਹਿ ਕੇ ਵੱਟ ਪਾਉਂਦਾ, ਉਹ ਵੱਟ ਉਹਨੂੰ ਹੀ ਲੱਗਦੀ ਹੁੰਦੀ ਆ ਕਿ ਵੱਟ ਬਹੁਤ ਵੱਡੀ ਪਾਈ ਆ। ਤੁਸੀਂ ਕਿਆਰੇ ਦੇ ਵਿੱਚ ਖੜ੍ਹ ਕੇ ਦੇਖਿਓ, ਉੱਤੇ ਨੂੰ ਨਹੀਂ ਹੁੰਦੀ, ਥੱਲੇ ਨੂੰ ਹੀ ਪੱਟੀ ਹੁੰਦੀ ਆ ਉਹ ਵੱਟ ਜਿੰਦੇ ਨੇ, ਹਨਾ। ਤੇ ਉਹ ਤਾਂ ਕਰਕੇ ਨਾ ਅਸੀਂ ਉਹ ਲੈਂਦੇ ਨਹੀਂ, ਕਿਉਂਕਿ ਜਦੋਂ ਪਾਣੀ ਭਰਦੇ ਆ ਉਹ ਖੁਰ ਜਾਂਦੀ ਆ ਵੱਟ ਵੀਰੇ। ਆਪਾਂ ਨਹੀਂ ਉਹਦੇ ਨਾਲ ਵੱਟ ਪਾਉਂਦੇ। ਤਵੀਆਂ ਵਾਲਾ ਜਿੰਦਾ ਹੈਗਾ ਆਪਣੇ ਕੋਲੇ, ਉਹਦੇ ਨਾਲ ਤਾਂ ਆਪਾਂ ਜਿਵੇਂ ਕਿਸੇ ਪਰਾਲੀ ਪਰੂਲੀ ਵਾਲਾ ਖੱਤਾ ਹੋ ਗਿਆ ਜਾਂ ਕਿਤੇ ਏਦਾਂ ਘਾਹ ਫੂਸ ਵਾਲਾ ਖੱਤਾ ਹੋ ਗਿਆ ਜਾਂ ਕੋਈ ਵੀ ਚੀਜ਼ ਹਰੀ ਹੁਰੀ ਹੋਈ ਤਾਂ ਉਹ ਵੀ ਵੱਟ ਪਤਲੀ ਜਿਹੀ ਪਾਉਣੀ ਆ, ਉੱਥੇ ਉਹ ਯੂਜ਼ ਕਰ ਲਈਦਾ। ਜਿਵੇਂ ਛਿੱਟਾ ਦੇ ਕੇ ਪੱਠੇ ਬੀਜੇ ਆ, ਉਹਦੇ ਵਿੱਚ ਉਹੋ ਜਿਹਾ ਯੂਜ਼ ਕਰ ਲਈਦਾ। ਨਹੀਂ ਵੀਰੇ, ਤਵੀਆਂ ਵਾਲਾ ਜਿੰਦਾ ਅਸੀਂ ਯਾਨੀ ਕਿ ਇਹ ਝੋਨੇ ਲਈ ਨਹੀਂ ਵਰਤਦੇ। ਤਵੀਆਂ ਵਾਲਾ ਉਹੀ ਜਿੰਦਾ ਠੱਲ ਪਾਉਂਦਾ ਜਿਹੜਾ ਆਪਣੇ ਕੋਲ ਹੈਗਾ, ਉਹ ਪਾਉਂਦਾ ਵੱਟ ਪੂਰੀ ਪਹਾੜ ਜਿੱਡੀ। ਤੇ ਉਹਨੂੰ ਤਾਂ ਕੁਛ ਕਰਨ ਦੀ ਲੋੜ ਵੀ ਨਹੀਂ ਪੈਂਦੀ, ਨਾ ਮਿੱਟੀ ਲਾਉਣ ਦੀ ਲੋੜ ਪੈਂਦੀ ਆ, ਨਾ ਕੁਛ ਹੋਰ, ਹੈ ਨਾ। ਤੇ ਉਹਦੇ ਵਰਗੀ ਰੀਸ ਨਹੀਂ ਹੈਗੀ ਜਿਹੜਾ ਉਹ ਚੱਲਦਾ ਵਾ ਤਵੀਆਂ ਵਾਲਾ ਜਿੰਦੇ ਨਾਲ, ਹਨਾ। ਤਵੀਆਂ ਵਾਲਾ ਜਿੰਦਾ ਤਾਂ ਵੱਟ ਖਰਦੀ ਬਹੁਤ ਆ, ਕਿਉਂਕਿ ਉਹ ਜੜ੍ਹ ਚੋਂ ਮਿੱਟੀ ਕੱਢ ਦਿੰਦਾ ਤੇ ਉਹ ਤਾਂ ਕਰਕੇ ਖਰਦੀ ਬਹੁਤ ਆ ਵੱਟ, ਤੇ ਤਾਂ ਹੀ ਨਹੀਂ ਆਪਾਂ ਉਹਦੇ ਨਾਲ ਪੰਗਾ ਲੈਂਦੇ। ਹੁਣ ਦੇਖ ਲਓ, ਇਹ ਸਵੇਰੇ 9 ਕੁ ਵਜੇ, ਹਾਂ, ਜਦੋਂ ਮੈਂ ਰੋਟੀ ਲੈ ਕੇ ਆਇਆ ਉਦੋਂ ਕਮਨ ਲੱਗਿਆ। 9, 9:15 ਖੱਤਿਆਂ 'ਚ ਵਾਹੁਣ ਲੱਗਿਆ। ਇਹਨੇ ਦੇਖ ਲਓ, ਵਾਹ ਤੇ 6 ਤੇ 6 12, 12 ਤੇ 6, ਨਹੀਂ, 6 ਤੇ 6 12, 12 ਤੇ 6 18, 18 ਕਿੱਲੇ ਦੋਹਰ ਕਰਕੇ ਹਟਿਆ ਹੋਇਆ 9 ਵਜੇ ਤੋਂ। ਨਾਲੇ ਵਿੱਚ ਇਹਨੇ ਬੰਦ ਵੀ ਰੱਖਿਆ, ਘੰਟਾ ਕੁ ਆਰਾਮ ਵੀ ਕਰਿਆ ਵੀ, ਯਾਨੀ ਕਿ ਇੰਨਾ ਕੰਮ ਇਹਨੇ ਖਿੱਚਤਾ ਟਰੈਕਟਰ ਨੇ, ਹਨਾ। ਤੇ ਤੇਲ ਦੀ ਲੋੜ ਨਹੀਂ ਹਜੇ। ਆਹ ਪੰਜ, ਯਾਨੀ ਕਿ ਇਸ ਤੋਂ ਬਿਨਾਂ ਕਹਿਣਾ ਮੈਂ, 6 ਤੇ 6 12, 12 ਤੇ 6 18, 18 ਕਿੱਲੇ ਦੋਹਰ ਕਰ ਹਟਿਆ ਵਾ। ਆਹ ਜਿਹੜੇ ਇੱਥੇ 5 ਕਿੱਲੇ ਆਹ ਵਾਹ ਤੇ, ਆਹ 3 ਕਿੱਲੇ ਦਾ ਘੇਰਾ ਵਾ ਜਿਹੜਾ ਲੰਬਾ ਵਾਹੁਣ ਲੱਗਿਆ, ਇਹ ਦੋਹਰ ਹੋ ਗਏ ਇਹਨੂੰ ਬਿਨਾਂ। ਇਹ ਟਾਈਮ ਹੋ ਗਿਆ 6 ਵੱਜ ਕੇ 57 ਮਿੰਟ ਹੋ ਗਏ, ਇੰਨੇ ਟਾਈਮ ਤੱਕ ਇੰਨੇ ਖੱਤੇ ਵਾਹਤੇ ਇਹਨੇ ਦੇ, ਹਨਾ। ਵੀ ਹੋਰ ਦੇਖ ਲਓ, ਤੇਲ ਦਾ ਖਰਚਾ ਤਾਂ ਵੀਰੇ ਬਹੁਤ ਜਾਇਜ਼ ਆ, ਠੀਕ ਨੀ? ਆ ਸਾਰੇ ਖੱਤੇ ਵਹਾ ਕੇ ਵੀ ਤੇਲ ਵਾਧੂ ਬਚ ਜਾਣਾ ਇਹਦਾ। ਇਹ ਵੀ ਖੱਤੇ ਵਾਹ ਕੇ ਉਹ ਥੱਲੇ ਵਾਲਾ ਵੀ। ਸਾਰੀ ਦਿਹਾੜੀ ਚੱਲ ਜਾਂਦਾ ਯਾਰ, 100 ਲੀਟਰ ਤੇ ਟੈਂਕੀ ਆ, 100 ਲੀਟਰ ਨਾਲ ਸਾਰੀ ਦਿਹਾੜੀ ਠੋਕਵੀਂ ਲਾਉਂਦਾ, ਕੋਈ ਲੋੜ ਨਹੀਂ ਪੈਂਦੀ ਪਾਉਣ ਦੀ ਛੇਤੀ ਛੇਤੀ। ਇਹ ਮੋਟਰ ਹੈਗੀ ਆ ਬਾਪੂ ਬਲਵੰਤ ਸਿੰਘ ਦੀ, ਹਵੇਲੀ ਵਾਲੇ, ਬਾਪੂ ਬਲਵੰਤ ਸਿੰਘ ਜੀ ਹਵੇਲੀ ਵਾਲੇ। ਆ ਜਾਮਣਾਂ ਜੁਮਣਾਂ ਉਹਨਾਂ ਦੀਆਂ ਲਾਈਆਂ ਹੋਈਆਂ ਬਾਪੂ ਦੀਆਂ। ਬਹੁਤ ਕੰਮ ਕਰਦਾ ਸੀ ਬਾਪੂ। ਜਿੰਨਾ ਚਿਰ ਜਾਣੀ ਕਿ ਹੁਣ ਤਾਂ ਚਲੋ ਸਾਰੇ ਬਾਪੂ ਤਾਂ ਇਸ ਦੁਨੀਆ ਤੇ ਹੈ ਨਹੀਂ, ਪਰ ਬਾਪੂ ਜਿੰਨਾ ਚਿਰ ਰਿਹਾ ਵੀ ਬਹੁਤ ਕੰਮ ਕੁਮ ਕਰਦਾ ਰਿਹਾ ਖੱਤਿਆਂ ਤੇ। ਵਧੀਆ ਸੀ, ਖੁਸ਼ ਰਹਿਣਾ ਹਰ ਟਾਈਮ। ਇਹ ਟਰੈਕਟਰ ਵਰਗਾ ਯਾਰ ਟਰੈਕਟਰ ਨਹੀਂ ਹੈਗਾ ਕੋਈ ਬਾਈ, ਬਾਹਲੀ ਵਧੀਆ ਚਲਾਈ ਹੈ। ਤੋਰਾ ਦੇਖ ਲਓ ਕਿੰਨਾ ਵਾ ਤੋਰਾ, ਐਦੂ 36 ਤਵੀਆਂ ਤੇ ਇਉਂ ਲੈ ਕੇ ਉੜਿਆ ਫਿਰਦਾ। ਹੋਰ ਕੀ ਚਾਹੀਦਾ ਇਹਦੇ ਨਾਲੋਂ ਦੱਸੋ, ਚਾਹੀਦਾ ਕੁਛ? ਹਲਾਂ ਤੇ ਵੀ ਬਾਈ ਐਵੇਂ ਹੀ ਫਿਰਦਾ, ਹਲਾਂ ਤੇ। ਜੇ ਤਾਂ ਰਾਤ ਨੂੰ ਮੀਂਹ ਨਾ ਪਿਆ ਫੇਰ ਤਾਂ ਕੱਲ੍ਹ ਨੂੰ ਕੰਮ ਆਪਣਾ ਮੁੱਕ ਜੂ ਮੱਕੀ ਦਾ, ਜੇ ਮੀਂਹ ਪੈ ਗਿਆ ਫੇਰ ਰਹਿ ਜਾਣਾ। ਬਸ ਊਂ ਜਾਣੀ ਕਿ ਹੁਣ ਇੱਕ ਪਾਸਾ ਜਿਹਾ ਹੋ ਜੂ ਕਿ ਮੱਕੀ ਕਾਫੀ ਵੱਢੀ ਗਈ ਆ, ਤੇ ਹੁਣ ਇੱਧਰ ਝੋਨੇ ਨੂੰ ਧਿਆਨ ਦੇ ਦਾਂਗੇ। ਆਹ ਤਵੇ ਵੀ ਬਹੁਤ ਘਸ ਗਏ ਨਾ ਐਤਕੀ, ਪਿਛਲੇ ਸਾਲ ਹੀ ਪਵਾਏ ਸੀ। ਹਾਂ, ਆਪਾਂ ਪਿਛਲੇ ਸਾਲ ਹੀ ਕਣਕ 'ਚ ਪਵਾਏ ਸੀਗੇ, ਤੇ ਨਾਲੇ ਟੱਕ ਵਾਲੇ ਪਾਏ ਸੀ ਮੂਹਰੇ, ਮੈਨੂੰ ਲੱਗਦਾ ਮੂਹਰੇ ਟੱਕ ਵਾਲੇ ਸੀ। ਹਾਂ, ਉੜ ਗਏ ਉਹ ਤਾਂ।
ਜਮਾਂ ਹੀ ਗਿੱਲੇ ਪਏ ਆ ਖੇਤ, ਐਨ ਗਾਰੇ ਵਰਗੇ। ਉਦਣ ਪਰਸੋਂ ਵੱਢੀ ਸੀ ਮੂੰਗੀ, ਉਦਣ ਇੱਥੇ ਕੰਬਾਈਨ ਨਾ ਚੱਲੀ ਨਹੀਂ, ਚੱਲਦੀ ਨਹੀਂ ਸੀ। ਐਨ ਸਾਰੀ ਮੂੰਗੀ ਸਲਿੱਪ ਮਾਰਦੀ ਮਾਰਦੀ ਨੇ ਸਵਰਾਜ ਨੇ ਵੱਢੀ ਆ। ਤੇ ਇੰਨੇ ਜ਼ਿਆਦਾ ਗਿੱਲੇ ਹੋਏ ਹੋਏ ਸੀਗੇ, ਬਹੁਤ ਜ਼ਿਆਦਾ ਗਿੱਲੇ ਸੀਗੇ। ਆਹ ਤਵੀਆਂ ਦੀ ਇਹੀ ਮੌਜ ਆ ਵੀ ਚੱਕ ਕੇ ਜਿਵੇਂ ਮਰਜ਼ੀ ਖੂੰਜਾ ਖਾਂਜਾ ਲਾ ਦੋ। ਲੈ, ਜਿਵੇਂ ਵੀ ਪੂਰੀਆਂ ਫੁੱਲ ਚੱਕ ਦਈਦੀਆਂ ਖੂੰਜੇ ਚੋਂ, ਹਨਾ। ਲੈ, ਪੱਟ ਤੇ ਨਾ, ਮੁੜ ਕੇ ਥੋੜ੍ਹੀਆਂ ਜਿਹੀਆਂ ਘਟਾ ਦੇਵੇ। ਹਲਾਂ ਵਾਂਗੂ ਦੇਖ ਲਓ, ਖੂੰਜੇ ਤੱਕ ਲਾ ਗਈ ਆਪਦਾ। ਐਨ ਪੂਰੇ ਲਾ ਕੇ ਖੂੰਜਾ ਟਾਇਰ ਚੱਕ ਦੋ, ਪੂਰਾ ਪੋਲਾ ਕਰ ਜਾਂਦੀ ਇਹਦੇ ਨਾਲ। ਚਾਰੇ ਖੂੰਜੇ ਲਾ ਦਈਦੇ ਆ। ਨਹੀਂ ਦੂਜੀਆਂ ਤਵੀਆਂ ਨਾਲ ਤਾਂ ਕਿੰਨੀ ਦੂਰ ਤੱਕ ਖੱਤਾ ਰਹਿ ਜਾਂਦਾ। ਇਹਦੇ ਨਾਲ ਇਹ ਆ ਵੀ ਆਹ ਮੌਜ ਹੋ ਜਾਂਦੀ ਆ। ਅੱਜ ਇੱਕ ਹੋਰ ਵੀਡੀਓ ਚੱਲ ਰਹੀ ਆ, ਕਾਫੀ ਵਾਇਰਲ ਹੋ ਰਹੀ ਆ, ਇੰਟਰਵਿਊ ਆ ਪੌਡਕਾਸਟ ਵਾਲੇ। ਇਹ ਸਾਲੇ ਪੌਡਕਾਸਟ ਵਾਲਿਆਂ ਨੇ ਤਾਂ ਜ਼ਮਾਨੇ ਹੀ ਬਦਲੇ ਪਏ ਆ, ਸੱਚੀ ਦੱਸਾਂ, ਚੱਜ ਦੀਆਂ ਗੱਲਾਂ ਕਿਸੇ ਕੋਲ ਹੈ ਹੀ ਨਹੀਂ। ਉਹ ਕਹਿੰਦਾ ਤੁਸੀਂ ਪਤਾ ਨਹੀਂ ਕਿਹਦੇ ਥਾਣੀ ਤੁਸੀਂ, ਉਹ ਕਹਿੰਦੀ ਵੀ ਮੈਂ ਸੂਰਜ ਤੇ ਜਾ ਕੇ ਵੀ ਦੇਖ ਕੇ ਆਈ ਆ ਵੀ ਉੱਥੇ ਵੀ ਇੱਕ ਦੁਨੀਆ ਵੱਸਦੀ ਹੈ। ਲੈ ਦੱਸ ਯਾਰ, ਇਹ ਤਾਂ ਆਪਣੇ ਵਿਗਿਆਨੀਆਂ ਤੋਂ ਵੀ ਤਕੜੇ ਬਾਬੇ ਬਣੀ ਜਾਂਦੇ ਆ। ਉਹ ਬੀਬੀ ਦਾ ਤਾਂ ਜ਼ਿਆਦਾ ਧਿਆਨ ਲੱਗ ਰਿਹਾ। ਚਲੋ, ਹੈ ਤਾਂ ਸਿੱਖ ਧਰਮ ਦੇ, ਪਰ ਇੰਨਾ ਤਾਂ ਧਿਆਨ ਲੱਗਦਾ ਨਹੀਂ ਵੀ। ਉਹ ਧਿਆਨ ਲਾ ਕੇ ਉੱਥੇ ਗਈ ਸੀਗੀ, ਕਹਿੰਦੀ ਮੈਂ ਦੇਖ ਕੇ ਆਈ ਆ ਵੀ ਉੱਥੇ ਦੁਨੀਆ ਵੱਸਦੀ ਆ ਸੂਰਜ ਗ੍ਰਹਿ ਤੇ ਵੀ। ਦੱਸ ਯਾਰ, ਗੱਪ ਛੱਡਣ ਲੱਗੇ ਨਾ ਵੀ ਮਾੜਾ ਜਿਹਾ ਵੀ ਨਹੀਂ ਦੇਖਦੇ ਵੀ ਅਸੀਂ ਗੱਪ ਕਿੱਡਾ ਵੱਡਾ ਛੱਡਣ ਲੱਗੇ ਆ। ਵੀ ਉਹ ਹੋਰ ਤਰ੍ਹਾਂ ਦੀ ਆ ਦੁਨੀਆ ਕਹਿੰਦੇ, ਜਿਹੜੀ ਉੱਥੇ ਵੱਸਦੀ। ਵੀ ਜਾ ਵੇ ਜਾ, ਠੋਟਾ ਕੰਮ। ਠੀਕ ਨੀ? ਕਿੰਨਾ ਸਿਰੇ ਗੱਲਾਂ ਮਾਰਦੇ ਆ। ਉਹ ਕਹਿੰਦਾ ਲੋਕਾਂ ਨੇ ਕਮੈਂਟ 'ਚ ਉਹ ਕਹਿਣਾ ਵੀ ਗੱਪ ਛੱਡਦੇ ਆ। ਵੀ ਹੋਰ ਤੁਸੀਂ ਕੀ ਛੱਡਦੇ ਹੋ ਯਾਰ? ਉਹੋ ਜਿਹੇ ਬੰਦਿਆਂ ਨੂੰ ਤੁਸੀਂ ਲਿਆ ਕੇ ਗੱਪ ਛਡਾਉਣ ਲੱਗ ਜਾਂਦੇ ਹੋ। ਠੀਕ ਨੀ ਯਾਰ? ਦੇਖੋ, ਜੇ ਆਪਣੇ ਸਿੱਖ ਧਰਮ ਦੇ ਨਾਲ ਹਨਾ ਵੀ, ਮੈਂ ਤਾਂ ਦੇਖੋ ਸਿੱਖ ਧਰਮ ਨੂੰ ਬਿਲੋਂਗ ਕਰਦਾ, ਆਪਾਂ ਤਾਂ ਸਿੱਖ ਧਰਮ ਦੀ ਗੱਲ ਕਰਾਂਗੇ, ਠੀਕ ਨੀ? ਕਿਉਂਕਿ ਧਰਮ ਕੋਈ ਨਹੀਂ ਮਾੜਾ, ਸਾਰੇ ਧਰਮ ਬਹੁਤ ਵਧੀਆ ਚੰਗੇ ਆ। ਤੇ ਪਰ ਮੈਂ ਹੁਣ ਇੱਕ ਦੋ ਉਦਾਹਰਨਾਂ ਦਿੰਨਾ। ਭਾਈ ਪਿੰਦਰਪਾਲ ਜੀ ਨੂੰ ਸੁਣ ਲਓ, ਹਨਾ, ਤੁਹਾਨੂੰ ਬੜੀ ਵਧੀਆ ਉਹ ਸਕੂਨ ਮਿਲਦਾ ਉਹਨਾਂ ਦੀਆਂ ਗੱਲਾਂ ਸੁਣ ਕੇ, ਹਨਾ, ਜੋ ਵੀ ਉਹ ਕਰਦੇ।
ਤੇ ਸੰਤ ਮਸਕੀਨ ਜੀ ਦੀਆਂ ਗੱਲਾਂ ਸੁਣ ਲਓ। ਇਹ ਮੈਂ ਤਾਂ ਕਹਿਣਾ ਕਿਉਂਕਿ ਜਿਹੜੇ ਬਾਬਾ ਜੀ ਦੇ ਬਚਨ ਹੁੰਦੇ ਆ, ਉਹਦੇ ਉੱਤੇ ਅਮਲ ਆਪਣੀ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਉਹ ਸੁਣਨੇ ਔਖੇ ਲੱਗਦੇ ਆ ਕਿ ਜਿਹੜੇ ਬਚਨ ਹੁੰਦੇ ਆ। ਤੇ ਵੀ ਆਹ ਵੀ ਜਿਵੇਂ ਭਾਈ ਪਿੰਦਰਪਾਲ ਸਿੰਘ ਜੀ ਦੇ ਉਹਨਾਂ ਦੇ ਗੱਲਾਂ ਜਿਹੜੀਆਂ ਹੈਗੀਆਂ, ਤੱਤ ਉਹ ਕੱਢ ਕੇ ਸਾਰਾ ਕੁਝ ਪੇਸ਼ ਕਰਦੇ ਆ ਤੇ ਉਹ ਚੀਜ਼ ਵਧੀਆ ਲੱਗਦੀ ਆ। ਸੰਤ ਮਸਕੀਨ ਜੀ ਦੀਆਂ ਗੱਲਾਂ ਸੁਣਿਓ, ਹਨਾ। ਤੇ ਮੈਂ ਤਾਂ ਵੀ ਵੀਰੇ ਦੋ ਇਹਨਾਂ ਨੂੰ ਹੀ ਸੁਣਦਾ ਹੁੰਦਾ ਜਦੋਂ ਵੀ ਕਦੇ ਟਾਈਮ ਮਿਲਦਾ ਵਾ, ਜਦੋਂ ਵੀ ਲਾ ਲੈਂਦਾ, ਹਨਾ। ਤੇ ਵੀ ਜਾਣੀ ਕਿ ਆਪਾਂ ਨੂੰ ਸੁਣਨਾ ਜ਼ਰੂਰ ਚਾਹੀਦਾ ਕਿ ਤੁਸੀਂ ਸੁਣੋ, ਪਤਾ ਲੱਗਦਾ ਜ਼ਿੰਦਗੀ ਬਾਰੇ ਵੀ। ਹਾਂ, ਆਪਾਂ ਆਪਣੇ ਆਪ ਹੀ ਬੰਦਾ ਜੇ ਕੁਛ ਆਪਣੇ ਆਪਾਂ ਦੁਖੀ ਹੁੰਨੇ ਆ, ਸਟ੍ਰੈਸ ਹੁੰਦਾ ਵਾ, ਉਹ ਚੀਜ਼ਾਂ ਫਿਰ ਆਪਣੇ ਦਿਮਾਗ 'ਚ ਆਉਂਦੀਆਂ ਕਿ ਯਾਰ ਨਹੀਂ ਵੀ ਉਹਨਾਂ ਦੇ ਤਾਂ ਵੀ ਗੁਰਬਾਣੀ 'ਚ ਤਾਂ ਆਪਣੇ ਐਂ ਲਿਖਿਆ ਹੋਇਆ ਵੀ ਨਹੀਂ ਆਪਾਂ ਡੋਲਣਾ ਨਹੀਂ ਹੈਗਾ, ਕਿਸੇ ਵੀ ਮਾੜੇ ਟਾਈਮ ਤੇ ਨਹੀਂ ਡੋਲਣਾ, ਚੰਗੇ ਚੰਗੇ ਟਾਈਮ ਤੇ ਨਹੀਂ ਉਹ ਕਰਨਾ। ਵੀਰੇ ਦੇਖੋ, ਦੋ ਗੱਲਾਂ ਨੇ ਸਾਡੇ ਬਾਪੂ ਨੇ ਸਮਝਾਈਆਂ ਸੀਗੀਆਂ ਕਿ ਜ਼ਿਆਦੇ ਖੁਸ਼ੀ ਵੀ ਨਹੀਂ ਮਨਾਉਣੀ ਚਾਹੀਦੀ ਕਿਸੇ ਚੀਜ਼ ਦੀ ਤੇ ਜ਼ਿਆਦੇ ਦੁੱਖ ਵੀ ਨਹੀਂ ਮਨਾਉਣਾ ਚਾਹੀਦਾ, ਬਸ ਇਕੁਅਲ ਰਵੋ, ਬਸ ਠੀਕ ਆ। ਇਹ ਗੱਲ ਆ ਵੀ ਨਾਰਮਲ ਆਪਦੀ ਲਾਈਫ ਦੇ ਵਿੱਚ ਰਵੋ ਤੇ ਬਸ ਵਧੀਆ। ਘਾਟੇ ਵਾਧੇ ਤਾਂ ਪੈਂਦੇ ਹੀ ਰਹਿੰਦੇ ਆ ਵੀਰੇ, ਠੀਕ ਨੀ? ਇਹ ਤਾਂ ਚੱਲੀ ਜਾਣਾ, ਇਹ ਤਾਂ ਜ਼ਿੰਦਗੀ ਆ, ਜ਼ਿੰਦਗੀ ਦਾ ਹਿੱਸਾ ਇੱਕ। ਤੇ ਬਾਕੀ ਵੀ ਜੋ ਵੀ ਗੱਲਾਂ ਆਪਣੇ ਵਿੱਚ ਹੈਗੀਆਂ ਉਹ ਚੱਲਣੀਆਂ ਹੀ ਰਹਿਣੀਆਂ, ਠੀਕ ਹੈ। ਤੇ ਬਾਕੀ ਚਲੋ ਸਾਰੇ ਵੀਰਾਂ ਦਾ ਪਿਆਰ ਆ, ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀ ਵੀਡੀਓ ਦੇਖਦੇ ਹੋ, thank you ਸਾਰਿਆਂ ਦਾ, ਪਿਆਰ ਦਿੰਦੇ ਹੋ ਇੰਨਾ ਤੁਸੀਂ। ਬਸ ਮੈਨੂੰ ਤਾਂ ਇਹੀ ਬਹੁਤ ਆ, ਤੁਸੀਂ ਇੰਨਾ ਪਿਆਰ ਦਿੰਦੇ ਹੋ ਵੀਡੀਓ ਨੂੰ, ਹੋਰ ਨਹੀਂ ਆਪਾਂ ਨੂੰ ਕੁਛ। ਬਸ ਦੇਖ ਲੈਂਦੇ ਹੋ, ਕਮੈਂਟ ਕਰ ਦਿੰਦੇ ਹੋ, ਆਪਣਾ ਫਰਜ਼ ਆ ਤੁਹਾਡਾ, ਜਿੰਨੇ ਤੱਕ ਤਾਂ ਹੁੰਦਾ ਰਿਪਲਾਈ ਤਾਂ ਕਰਦੇ ਰਵਾਂਗੇ, ਐਵੇਂ ਵੀ ਕਰੀ ਜਾਵਾਂਗੇ। ਵੀਰ ਪੁੱਛਦੇ ਆ ਬਹੁਤ ਵੀ ਵੀਰੇ ਤੁਹਾਡਾ ਝਾੜ ਕੀ ਹੈ? ਵੀਰੇ ਦੇਖੋ, ਅੱਜ ਤੱਕ ਆਪਣੇ ਜਾਣੀ ਕਿ 120 21 ਕਿੱਲੇ ਵੱਢੇ ਗਏ ਹਨਾ, ਤੇ ਸਾਰੇ ਦੜੇ ਦੀ ਰਲਾ ਮਿਲਾ ਕੇ ਔਸਤ ਗਿੱਲੀ ਮੱਕੀ ਦੀ ਕਹਿਣਾ ਤੇ ਵੀਰੇ 43 ਕੁਆਂਟਲ ਦੀ ਬਣਦੀ ਆ, 43 ਤੋਂ 44 ਕੁਆਂਟਲ ਦਾ ਦੜਾ ਬਣ ਰਿਹਾ 121 ਕਿੱਲਿਆਂ ਦਾ। ਉਹ 121 ਕਿੱਲਿਆਂ ਦਾ ਹਜੇ ਆਪਣੇ ਉਹਦੇ ਵਿੱਚ 29 ਕਿੱਲੇ ਹਜੇ ਰਹਿੰਦੇ ਆ ਜੀ, ਜਿਹੜੇ 29 ਦੇ ਵਿੱਚੋਂ ਉਹਦੇ ਵਿੱਚੋਂ ਰੇਮ ਵੀ ਆ ਥੋੜੇ ਜਿਹੇ ਖੱਤੇ ਹਨਾ, ਤੇ ਉਹਨਾਂ ਦਾ ਅੱਡ ਦੜਾ ਪਊਗਾ। ਤੇ ਜਾਣੀ ਕਿ 121 ਕਿੱਲੇ ਵੱਢ ਲਏ, ਇਹਨਾਂ ਦਾ ਝਾੜ ਜਾਣੀ ਕਿ 43 44 ਕੁਆਂਟਲ ਦੀ ਐਵਰੇਜ ਪਈ ਆ, 43 ਤੋਂ 44 ਕੁਆਂਟਲ ਦੇ ਵਿੱਚ ਵਿੱਚ ਹੈਗਾ ਵਾ ਗਿੱਲੀ ਮੱਕੀ ਦਾ, ਠੀਕ ਨੀ? ਇੰਨਾ ਝਾੜ ਆਇਆ ਵਾ।
ਤੇ ਬਸ ਨਾ ਆਪਾਂ ਕੋਈ ਝੂਠ ਮਾਰਦੇ ਆ ਨਾ ਇਹਦਾ। ਤੇ ਮੂੰਗੀ ਦਾ ਆ ਵੀਰੇ ਆਪਣਾ 3.5 ਕੁਆਂਟਲ ਦਾ, ਜਿੰਨੀ ਮੂੰਗੀ ਵੱਢ ਲਈ 3.5 ਕੁਆਂਟਲ ਦੀ ਮੂੰਗੀ ਨਿਕਲੀ ਆ। ਤੇ ਬਸ ਇੰਨੀ ਕੁ ਨਿਕਲੀ ਆ ਵੀਰੇ ਮੂੰਗੀ ਸਾਰੀ, ਜਿੰਨੀ ਸੀਗੀ ਮੂੰਗੀ ਉਹ ਵੱਢ ਕੇ ਸਾਰੀ ਵੇਚ ਕੇ ਇੰਨੇ ਦੀ ਹੋਈ ਆ, 3.5 ਕੁਆਂਟਲ ਦਾ ਝਾੜ ਬਣਿਆ। ਐਤਕੀ 4 ਵੀ ਨਹੀਂ ਬਣਿਆ, ਪਿਛਲੇ ਵਾਰ 4.75 ਹੋ ਗਿਆ ਸੀ, ਪਰ ਪਤਾ ਨਹੀਂ ਐਤਕੀ ਫਲੀ ਫੁਲੀ ਤਾਂ ਬਥੇਰੀ ਸੀ ਤੇ ਦਾਣਾ ਵੀ ਬਹੁਤ ਸੋਹਣਾ ਸੀਗਾ, ਪਰ ਪਤਾ ਨਹੀਂ ਕਿਉਂ ਨਹੀਂ ਝਾੜ ਬਣਦਾ। ਅਗਲੀ ਵਾਰ ਤੋਂ ਬੀਜਣੀ ਨਹੀਂ ਮੂੰਗੀ, ਜਮਾਂ ਹੀ ਬੰਦ ਕਰ ਦੇਣੀ ਆ ਬਸ। ਮੱਕੀ ਹੀ ਲਾ ਲਿਆ ਕਰਨੀ ਆ ਲੇਟ ਤੱਕ, ਜਿੰਨੀ ਕੁ ਹੋਈ ਹੋਊਗੀ ਬਸ ਉਹ ਠੀਕ ਆ। ਮੂੰਗੀ ਨਹੀਂ ਬੀਜਣੀ, ਮੂੰਗੀ ਬਸ ਲਾਉਣੀ ਆ ਤਾਂ 2-4 ਕਿੱਲੇ ਲਾਵਾਂਗੇ, ਨਹੀਂ ਬਸ ਮੂੰਗੀ ਜਮਾਂ ਹੀ ਬੰਦ, ਦਾ ਐਂਡ ਕਰ ਦੇਣਾ ਮੂੰਗੀ ਦਾ ਬਸ। ਆਪਣੇ ਨਹੀਂ, ਆਪਾਂ ਨੂੰ ਸੂਟ ਹੀ ਨਹੀਂ ਕਰਦੀ, ਮੈਂ ਆਪਣੇ ਨਹੀਂ ਹੈਗੀ ਫਿੱਟ ਪੈਂਦੀ, ਕਿਉਂਕਿ ਖਰਚੇ ਆਪਾਂ ਕਹਿ ਦਿੰਦੇ ਆ ਵੀ ਘੱਟ ਹੁੰਦੇ ਆ, ਪਰ ਖਰਚੇ ਫੇਰ ਵੀ ਉਹਦੇ ਤੇ ਹੋਈ ਜਾਂਦੇ ਆ। ਇੱਕ ਪਾਣੀ ਵੀ ਘੱਟ ਲੱਗਦੇ ਆ, ਪਰ ਜਿਵੇਂ ਐਤਕੀ ਸੋਕਾ ਚੱਲਦਾ, ਐਤਕੀ ਤਾਂ ਪਾਣੀ ਵੀ ਪੂਰੇ ਚੱਲੀ ਜਾਂਦੇ ਸੀ। ਇਹ ਚੱਕਰ।